NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਐਮਬੀਡੀ ਨਿਓਪੋਲਿਸ ਮਾਲ ਲੁਧਿਆਣਾ ਨੇ ਇੱਕ ਮਨਮੋਹਕ ਸ਼ਾਮ ਦੀ ਮੇਜ਼ਬਾਨੀ ਕਰਦੇ ਹੋਏ ਪ੍ਰਸਿੱਧ ਤਬਲਾ ਵਾਦਕ ਉਸਤਾਦ ਜ਼ਾਕਿਰ ਹੁਸੈਨ ਨੂੰ ਸ਼ਰਧਾਂਜਲੀ ਭੇਟ ਕੀਤੀ। ਸ਼ਰਧਾਂਜਲੀ ਸਮਾਰੋਹ ਵਿੱਚ ਸਥਾਨਕ ਪ੍ਰਤਿਭਾਸ਼ਾਲੀ ਕਲਾਕਾਰਾਂ ਦੁਆਰਾ ਇੱਕ ਮਨਮੋਹਕ ਤਬਲਾ ਪੇਸ਼ਕਾਰੀ ਪੇਸ਼ ਕੀਤੀ ਗਈ, ਜਿਸ ਵਿੱਚ ਸੰਗੀਤ ਪ੍ਰੇਮੀਆਂ ਤੇ ਦਰਸ਼ਕਾਂ ਦੀ ਵੱਡੀ ਭੀੜ ਇਕੱਠੀ ਹੋਈ। ਪ੍ਰੋਗਰਾਮ ਦੀ ਸ਼ੁਰੂਆਤ ਭਾਰਤੀ ਸ਼ਾਸਤਰੀ ਸੰਗੀਤ ਵਿੱਚ ਉਸਤਾਦ ਜ਼ਾਕਿਰ ਹੁਸੈਨ ਦੇ ਵਿਲੱਖਣ ਯੋਗਦਾਨ ਦੀ ਦਿਲੋਂ ਪ੍ਰਸ਼ੰਸਾ ਨਾਲ ਕੀਤੀ ਗਈ। ਉਹਨਾਂ ਦੀ ਤਾਲ ਦੀ ਮੁਹਾਰਤ ਅਤੇ ਵਿਸ਼ਵ ਵਿਆਪੀ ਦਰਸ਼ਕਾਂ ਨਾਲ ਜੁੜਨ ਦੀ ਯੋਗਤਾ ਨੂੰ ਪਿਆਰ ਨਾਲ ਯਾਦ ਕੀਤਾ ਜਾਂਦਾ ਸੀ। ਕਲਾਕਾਰਾਂ ਨੇ ਉਹਨਾਂ ਦੀ ਸ਼ਾਨਦਾਰ ਸ਼ੈਲੀ ਤੋਂ ਪ੍ਰੇਰਿਤ ਰਚਨਾਵਾਂ ਪੇਸ਼ ਕਰਕੇ ਉਸਤਾਦ ਨੂੰ ਸ਼ਰਧਾਂਜਲੀ ਦਿੱਤੀ। ਸ਼ਰਧਾਂਜਲੀ ਬਾਰੇ ਬੋਲਦਿਆਂ ਐਮਬੀਡੀ ਨਿਓਪੋਲਿਸ ਮਾਲ ਦੇ ਉਪ ਪ੍ਰਧਾਨ ਪ੍ਰਭਜੋਤ ਖੇੜਾ ਨੇ ਕਿਹਾ ਕਿ ਉਸਤਾਦ ਜ਼ਾਕਿਰ ਹੁਸੈਨ ਸਿਰਫ ਇੱਕ ਕਲਾਕਾਰ ਹੀ ਨਹੀਂ ਸਨ, ਉਹ ਇੱਕ ਸੱਭਿਆਚਾਰਕ ਰਾਜਦੂਤ ਹਨ, ਜਿਸ ਨੇ ਭਾਰਤੀ ਸ਼ਾਸਤਰੀ ਸੰਗੀਤ ਨੂੰ ਵਿਸ਼ਵ ਪੱਧਰ ਤੇ ਪਹੁੰਚਾਇਆ। ਇਹ ਸ਼ਰਧਾਂਜਲੀ ਉਸ ਦੀ ਅਸਾਧਾਰਨ ਵਿਰਾਸਤ ਨੂੰ ਮਨਾਉਣ ਦਾ ਛੋਟਾ ਜਿਹਾ ਤਰੀਕਾ ਹੈ ਅਤੇ ਇਹ ਵੀ ਯਕੀਨੀ ਬਣਾਉਂਦਾ ਹੈ ਕਿ ਉਸ ਦੀ ਧੜਕਣ ਸਾਡੇ ਦਿਲਾਂ ਵਿੱਚ ਗੂੰਜਦੀ ਰਹੇ। ਮਾਲ ਮੈਨੇਜਰ ਰੋਹਿਤ ਆਹੂਜਾ ਨੇ ਕਿਹਾ ਕਿ ਅਸੀਂ ਅਜਿਹਾ ਅਨੁਭਵ ਬਣਵਾਉਣਾ ਚਾਹੁੰਦੇ ਸੀ ਜੋ ਉਹਨਾਂ ਦੇ ਸੰਗੀਤ ਦੇ ਤੱਤ ਨਾਲ ਮੇਲ ਖਾਂਦਾ ਹੋਵੇ। ਦਰਸ਼ਕਾਂ ਨੂੰ ਪ੍ਰਦਰਸ਼ਨ ਨਾਲ ਡੂੰਘਾਈ ਨਾਲ ਜੁੜੇ ਦੇਖਣਾ ਸੱਚਮੁੱਚ ਭਾਵੁਕ ਸੀ। ਸ਼ਰਧਾਂਜਲੀ ਸਮਾਗਮ ਨੂੰ ਇਸ ਮੌਕੇ ਸਰੋਤਿਆਂ ਦਾ ਭਰਵਾਂ ਹੁੰਗਾਰਾ ਮਿਲਿਆ। ਇੱਥੇ ਕੁਝ ਵਿਜ਼ਟਰਸ ਦਾ ਕੀ ਕਹਿਣਾ ਸੀ? ਇਹ ਅਮਨਪ੍ਰੀਤ ਸਿੰਘ, ਕਾਲਜ ਵਿਦਿਆਰਥੀ, ਪ੍ਰਦਰਸ਼ਨ ਮਨਮੋਹਕ ਸੀ, ਇੰਜ ਲੱਗਦਾ ਸੀ ਜਿਵੇਂ ਜ਼ਾਕਿਰ ਜੀ ਦੀ ਰੂਹ ਤਾਲ ਵਿੱਚ ਮੌਜੂਦ ਸੀ। ਲੁਧਿਆਣੇ ਵਿੱਚ ਅਜਿਹਾ ਸ਼ਰਧਾਂਜਲੀ ਸਮਾਗਮ ਪਹਿਲਾਂ ਕਦੇ ਨਹੀਂ ਦੇਖਿਆ ਗਿਆ। ਇਸ ਮੌਕੇ ਨੇਹਾ ਸ਼ਰਮਾ, ਇੱਕ ਘਰੇਲੂ ਔਰਤ ਨੇ ਕਿਹਾ ਕਿ ਉਸਤਾਦ ਜ਼ਾਕਿਰ ਹੁਸੈਨ ਨੂੰ ਸੁਣ ਕੇ ਵੱਡੀ ਖੁਸ਼ੀ ਹੋਈ। ਇਸ ਘਟਨਾ ਨੇ ਯਾਦਾਂ ਤਾਜ਼ਾ ਕੀਤੀਆਂ ਹਨ। ਇਹ ਸਮਾਰੋਹ ਉਹਨਾਂ ਦੇ ਜੀਵਨ ਅਤੇ ਸੰਗੀਤ ਨੂੰ ਮਨਾਉਣ ਦਾ ਇੱਕ ਸੁੰਦਰ ਤਰੀਕਾ ਸੀ। ਇਸ ਮੌਕੇ ਰਾਜੀਵ ਕਪੂਰ, ਇੱਕ ਕਾਰੋਬਾਰੀ, ਐਮਬੀਡੀ ਨਿਓਪੋਲਿਸ ਮਾਲ ਨੂੰ ਇੱਕ ਅਜਿਹੀ ਪ੍ਰਭਾਵਸ਼ਾਲੀ ਸ਼ਰਧਾਂਜਲੀ ਦਾ ਆਯੋਜਨ ਕਰਨ ਵਾਲੀ ਵਧਾਈ। ਇਹ ਪ੍ਰੇਰਣਾਦਾਇਕ ਅਤੇ ਭਾਵਨਾਤਮਕ ਦੋਵੇਂ ਸੀ। ਪ੍ਰੋਗਰਾਮ ਦੀ ਸਮਾਪਤੀ ਕਲਾਕਾਰਾਂ ਦੇ ਖੜੇ ਹੋ ਕੇ ਤਾੜੀਆਂ ਮਾਰਨ ਨਾਲ ਹੋਈ, ਜਿਸ ਨੇ ਉਸਤਾਦ ਜ਼ਾਕਿਰ ਹੁਸੈਨ ਦੀ ਕਲਾ ਦੇ ਸਥਾਈ ਪ੍ਰਭਾਵ ਨੂੰ ਦਰਸਾਉਂਦੇ ਹੋਏ ਪੀੜ੍ਹੀਆਂ ਦੇ ਦਰਸ਼ਕਾਂ ਤੇ ਜ਼ੋਰ ਦਿੱਤਾ।